ਪਾਰਟੀਆਂ ਦੇ ਬੂਥ ਲੱਗੇ ਹੋਏ ਨੇ, ਜਿੱਥੇ ਮੈਂ ਮੌਜੂਦ ਆ, ਕਾਂਗਰਸ ਪਾਰਟੀ ਦਾ ਮੌਜੂਦ ਹੈ, ਉਧਰ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ ਹੈ। ਤਾਂ ਸਾਬਕਾ ਮੰਤਰੀ ਪੰਜਾਬ ਸਰਕਾਰ ਦੇ HANS RAJ JOSAN ਜੀ ਸਾਡੇ ਨਾਲ ਨੇ। ਕਾਂਗਰਸ ਪਾਰਟੀ ਦੇ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰਦੇ ਦਿਖਾਈ ਦਿੱਤੇ ਸਨ ਤੇ ਅੱਜ ਚੋਣਾਂ ਦੌਰਾਨ ਜਿਹੜੇ ਬੂਥਾਂ ਦੇ ਉੱਪਰ ਵੀ ਪਹੁੰਚੇ ਨੇ। ਜੀ ਸਰ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਖੰਨਾ ਸਾਹਿਬ।
ਕਿਹੋ ਜਿਹਾ ਮਾਹੌਲ ਹੈ ਅੱਜ ਪਿੰਡਾਂ ਦੇ ਵਿੱਚੋਂ?
ਦੇਖੋ ਜੀ, ਮੈਂ ਜੋ ਮਹਿਸੂਸ ਕਰਨਾ ਕਿ ਜਿਸ ਤਰੀਕੇ ਦੇ ਨਾਲ ਇੱਕ ਮੇਲਾ ਮਨਾਇਆ ਜਾਂਦਾ ਹੈ, ਕਿਉਂਕਿ ਲੋਕਤੰਤਰ ਦਾ ਉਂਝ ਵੀ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਉਸ ਤੋਂ ਬਾਅਦ ਜਦੋਂ ਵੀ ਚੋਣਾਂ ਹੁੰਦੀਆਂ ਨੇ, ਉਹ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਗਿਣਿਆ ਜਾਂਦਾ ਹੈ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਲੋਕ ਬੜੇ ਪ੍ਰੇਮ ਪ੍ਰੇਮ ਭਾਵ ਦੇ ਨਾਲ ਆ ਕੇ ਵੋਟਾਂ ਪਾ ਰਹੇ ਨੇ।
ਜੀ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਟੋਟਲ ਤੇ ਟੋਟਲ ਚੇਂਜ ਆ ਰਹੀ ਹੈ।
ਜੀ
ਮੈਂ ਜਿੱਥੇ ਵੀ ਗਿਆ, ਕਿਉਂਕਿ ਲੋਕਲ ਲੋਕ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਗਵਰਨਮੈਂਟ ਨੂੰ ਤਬਦੀਲ ਕਰੀਏ ਜਿਹੜੀ ਬੀਜੇਪੀ ਵਾਲੀ ਹੈ, ਔਰ ਇਹਦੀ ਜਗ੍ਹਾ ਤੇ ਨਵੀਂ ਗਵਰਨਮੈਂਟ ਲੈ ਕੇ ਆਈਏ।
ਜੀ।
ਔਰ ਇਸ ਤਰ੍ਹਾਂ ਹੀ ਇਸ ਇਹ ਜਿਹੜੀ ਇਹ ਸਾਰੀ ਸਿਸਟਮ ਨੂੰ ਦੇਖਦੇ ਹੋਏ ਇਹ ਫਿਰੋਜ਼ਪੁਰ ਹਲਕੇ ਦੇ ਵਿੱਚ ਵੀ ਜਿਹੜੀ ਮੈਕਸਿਮਮ ਵੋਟ ਕਾਂਗਰਸ ਪਾਰਟੀ ਇਹ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਪੈ ਰਹੀ ਹੈ।
ਮਾਹੌਲ ਕਿਵੇਂ ਦਾ ਪਿੰਡਾਂ 'ਚ?
ਮਾਹੌਲ ਬਿਲਕੁਲ ਸ਼ਾਂਤ ਹੈ ਜੀ, ਕਿਉਂਕਿ ਲੋਕ ਪਹਿਲਾਂ ਹੀ ਬੜੇ ਪੀਸਫੁਲ ਰਹਿੰਦੇ ਨੇ, ਆਪਣੀ ਮਰਜ਼ੀ ਦੇ ਨਾਲ ਜਿਹੜੀ ਚੋਣ ਕਰ ਰਹੇ ਨੇ, ਆਪਣੀ ਮਰਜ਼ੀ ਦੇ ਨਾਲ ਜਾ ਕੇ ਵੋਟਾਂ ਪਾ ਰਹੇ ਨੇ ਤੇ ਬੜੇ ਅੱਛੇ ਤਰੀਕੇ ਦੇ ਨਾਲ ਵੋਟਾਂ ਪਾ ਰਹੇ ਨੇ।
ਜੀ, ਧੰਨਵਾਦ। ਤਾਂ ਬਿਲਕੁਲ ਜੀ।